ਦੁਨੀਆ ਦੇ ਵਿੱਚ ਬਹੁਤ ਘੱਟ ਲੋਕ ਹੁੰਦੇ ਨੇ ਜੋ ਅਜਿਹੀ ਸੋਚ ਰੱਖਦੇ ਨੇ ਕਿ ਮਰ ਕੇ ਵੀ ਉਹ ਆਪਣੇ ਸੁਪਨੇ ਨੂੰ ਪੂਰੇ ਕਰ ਜਾਣ ਤੇ ਲੋਕਾਂ ਦੀ ਜ਼ਿੰਦਗੀ ਬਚਾ ਜਾਣ। ਦੁਨੀਆ ਦੇ ਵਿੱਚ ਇਹ ਲੋਕ ਜਿਹੜੇ ਨੇ, ਉਹਨਾਂ ਦੇ ਵਿੱਚ ਹੀ ਉਨਾਨਵੇਂ ਸਾਲ ਦੀ ਇਹ ਬਜ਼ੁਰਗ ਔਰਤ ਚੰਦਰਕਾਂਤਾ ਹੈ, ਜਿਸ ਨੇ ਮਰਨ ਤੋਂ ਪਹਿਲਾਂ ਆਪਣੇ ਪਰਿਵਾਰ ਨੂੰ ਇਹ ਕਿਹਾ ਕਿ ਮੇਰੇ ਸਰੀਰ ਦਾ ਹਰ ਅੰਗ, ਮੇਰੇ ਸਰੀਰ ਨੂੰ ਜਿਹੜਾ ਹੈ ਅੰਤਿਮ ਸੰਸਕਾਰ ਨਾ ਕੀਤਾ ਜਾਏ ਬਲਕਿ ਡੋਨੇਟ ਕੀਤਾ ਜਾਏ, ਤਾਂ ਜੋ ਮੇਰਾ ਸਰੀਰ ਕਿਸੇ ਦੇ ਕੰਮ ਆ ਸਕੇ। ਤੇ ਉਸ ਤੋਂ ਬਾਅਦ ਮੈਡੀਕਲ ਦੇ ਵਿਦਿਆਰਥੀਆਂ ਦੇ ਲਈ ਰਿਸਰਚ ਕਰਨ ਦੇ ਵਿੱਚ ਸਹਾਈ ਵੀ ਹੋ ਜਾਂਦਾ ਹੈ ਸਰੀਰ। ਸਰੀਰ ਦੇ ਕਾਫੀ ਜ਼ਿਆਦਾ ਉਪਯੋਗ ਹੁੰਦੇ ਨੇ, ਕਿਸੇ ਨੂੰ ਮਰਨੋਂ ਵੀ ਇਹ ਸਰੀਰ ਬਚਾ ਸਕਦਾ ਹੈ। ਸੋ ਉਨਾਨਵੇਂ ਸਾਲ ਦੀ ਬਜ਼ੁਰਗ ਮਾਤਾ ਨੇ ਇਹ ਸੋਚ ਲਿਆ, ਆਪਣੇ ਪਰਿਵਾਰ ਨੂੰ ਦੱਸਿਆ ਤੇ ਮਰਨ ਤੋਂ ਇੱਕ ਦਿਨ ਪਹਿਲਾਂ ਵੀ ਪਰਿਵਾਰ ਨੂੰ ਬੇਨਤੀ ਕੀਤੀ ਕਿ ਅਗਰ ਕੋਈ ਵੀ ਉੱਨੀ ਇੱਕੀ ਉਸ ਦੇ ਨਾਲ ਹੋ ਜਾਂਦੀ ਹੈ ਤਾਂ ਉਸ ਦੇ ਸਰੀਰ ਨੂੰ ਜ਼ਰੂਰ ਜਿਹੜਾ ਦਾਨ ਕੀਤਾ ਜਾਏ। ਤਾਂ ਪਰਿਵਾਰ ਨੇ ਵੀ ਅਜਿਹਾ ਹੀ ਕੀਤਾ। ਅੰਤਿਮ ਰੀਤੀ ਰਿਵਾਜ਼ਾਂ ਦੇ ਨਾਲ ਇੱਕ ਹਸਪੀਟਲ ਦੇ ਵਿੱਚ ਉਹਨਾਂ ਦਾ ਸਰੀਰ ਜੋ ਹੈ ਉਹ ਦਾਨ ਕੀਤਾ ਹੈ, ਕਿਉਂਕਿ ਉਹਨਾਂ ਦੀ ਆਖਰੀ ਇੱਛਾ ਸੀ ਕਿ ਮੇਰਾ ਸਰੀਰ ਜੋ ਹੈ ਉਹ ਡੋਨੇਟ ਕੀਤਾ ਜਾਏ। ਤੇ ਉਸ ਤੋਂ ਬਾਅਦ ਹਸਪਤਾਲ ਵਾਲੇ ਵੀ ਸਾਹਮਣੇ ਆਏ ਨੇ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ, ਤੁਹਾਨੂੰ ਪੂਰਾ ਸੁਣਾ ਦਿੰਨੇ ਆ।
ਸਾਡੇ ਮਾਤਾ ਜੀ ਦੀ ਅੰਤਿਮ ਇੱਛਾ ਅਨੁਸਾਰ ਅਸੀਂ ਅੱਜ ਮਾਤਾ ਜੀ ਦੀ ਬੋਡੀ ਗਿਆਨ ਸਾਗਰ ਮੈਡੀਕਲ ਕਾਲਜ ਨੂੰ ਡੋਨੇਟ ਕੀਤੀ ਹੈ। ਤੋ ਉਹਨਾਂ ਦੀ ਇੱਛਾ ਸੀ ਕਿ ਮੇਰੀ ਡੈੱਡ ਬੋਡੀ ਜਿਹੜੀ ਹੈ, ਮੇਰੀ ਮੌਤ ਤੋਂ ਬਾਅਦ ਪੜ੍ਹਾਈ ਲਿਖਾਈ ਵਾਲੇ ਬੱਚਿਆਂ ਦੇ ਕੰਮ ਆਵੇ।
ਇਹ ਬਹੁਤ ਘੱਟ ਲੋਕ ਹੁੰਦੇ ਨੇ ਜੋ ਇਸ ਤਰ੍ਹਾਂ ਦਾ ਪ੍ਰਣ ਕੀਤੇ ਨੇ ਲੈਂਦੇ ਨੇ। ਇਸ ਤਰ੍ਹਾਂ ਪਹਿਲਾਂ ਉਹਨਾਂ ਦੇ ਮਨ ਵਿੱਚ ਆਇਆ, ਤੁਹਾਡੇ ਨਾਲ ਗੱਲ ਹੋਈ ਹੋਣੀ ਪਹਿਲਾਂ?
ਮਾਤਾ ਜੀ ਨੇ ਤਾਂ ਪਹਿਲਾਂ ਤਾਂ ਮੈਂ ਕਾਫੀ ਦੇਰ ਤੋਂ ਪਹਿਲਾਂ ਤੋਂ ਹੀ ਦੱਸਿਆ ਹੋਇਆ ਸੀ ਕਿ ਮੇਰੀ ਬੋਡੀ ਜਿਹੜੀ ਹੈ ਵੀ ਮੇਰੇ ਸਰੀਰ ਦਾ ਕੋਈ ਵੀ ਅੰਗ ਜੇ ਕਿਸੇ ਦੇ ਕੰਮ ਆਵੇ ਤਾਂ ਜ਼ਰੂਰ ਉਹਨੂੰ ਅਹ, ਕਿਸੇ ਦਾ ਫਾਇਦਾ ਹੋਣਾ ਚਾਹੀਦਾ ਉਹਦੇ ਨਾਲ। ਤੇ ਮਾਤਾ ਜੀ ਦੀ ਉਮਰ ਨੜਿੰਨਵੇਂ ਇਅਰ ਸੀ।
ਧਾਰਮਿਕ ਖਿਆਲਾਂ ਦੇ
ਤੁਹਾਨੂੰ
ਹਾਂ, ਧਾਰਮਿਕ ਖਿਆਲਾਂ ਦੇ ਸੀ ਉਹ, ਥੋੜ੍ਹਾ ਧਾਰਮਿਕ ਖਿਆਲਾਂ ਦੇ ਬਸ ਹੋਣ ਕਰਕੇ ਥੋੜ੍ਹਾ ਜ਼ਿਆਦਾ ਉਹਨਾਂ ਦਾ ਇਸ ਵਾਲੇ ਪਾਸੇ ਜ਼ਿਆਦਾ ਝੁਕਾਅ ਸੀ ਕਿ ਮੇਰਾ ਸਰੀਰ ਮਰਨ ਤੋਂ ਬਾਅਦ ਵੀ ਕਿਸੇ ਦੇ ਕੰਮ ਆਵੇ ਤਾਂ ਜ਼ਿਆਦਾ ਚੰਗੀ ਗੱਲ।
ਧਾਰਮਿਕ ਖਿਆਲਾਂ ਦੇ ਵਿਚਾਰ ਵਿਚਾਰ ਬੱਚੇ ਬੱਚੇ
ਆਖਰੀ ਵਾਰ ਕਦੋਂ ਗੱਲਬਾਤ ਹੋਈ ਇਸ ਬਾਰੇ?
ਕੱਲ੍ਹ ਸਵੇਰੇ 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 ਗੱਲ ਹੋਈ ਕੱਲ੍ਹ ਮਾਤਾ ਜੀ ਨਾਲ ਤੜਕੇ ਸਵੇਰੇ ਗੱਲ ਹੋਈ ਸੀ।
ਮਾਤਾ ਜੀ ਨਾਲ ਕੱਲ੍ਹ ਕੱਲ੍ਹ ਹੀ ਗੱਲ ਹੋਈ ਸਵੇਰੇ। ਹਾਂ,
ਉਹ ਕਹਿੰਦੇ ਕੁਛ ਢਿੱਲੇ ਹਾਂ ਅਸੀਂ ਅੱਜ, ਸ਼ਾਇਦ ਸਰੀਰ ਛੱਡਣਾ ਪੈ ਜਾਏ। ਮਤਲਬ ਆਪਣੇ ਆਪ ਨੂੰ ਉਹ ਮਤਲਬ ਮਾਲਕ ਦੇ ਸਤਿਗੁਰ ਦੇ ਚਰਨੀ ਲਾ ਕੇ ਰੱਖਦੇ ਸੀ। ਇਸ ਕਰਕੇ ਉਹ ਬਹੁਤ ਹੀ ਮਤਲਬ ਆਪਣੇ ਆਪ ਨੂੰ ਇਹ ਦੱਸਦੇ ਸੀ ਵੀ ਮੈਨੂੰ ਮੇਰੇ ਸਤਿਗੁਰ ਲੈਣ ਆਉਣਗੇ। ਇਸ ਕਰਕੇ ਉਹਨਾਂ ਨੇ ਮਤਲਬ ਕੱਲ੍ਹ ਸਾਨੂੰ ਸਵੇਰੇ ਹੀ ਦੱਸਤਾ ਸੀ ਵੀ ਸ਼ਾਇਦ ਮੈਂ ਅੱਜ ਸਰੀਰ ਛੱਡ ਦਿਆਂ।
ਅੱਛਾ, ਤੇ ਉਹ- ਉਹ ਤੁਹਾਡੇ ਨਾਲ ਇਹ ਵੀ ਗੱਲ ਹੋਈ ਹੋਣੀ ਵੀ ਵੀ ਜਿਹੜਾ ਹੈਗਾ ਡੋਨੇਟ ਕਰਨੇ ਦਾ?
ਇਸ ਕਰਕੇ ਹਾਂ, ਉਹ ਉਹਨਾਂ ਨੇ ਸਾਨੂੰ ਪਹਿਲੇ ਹੀ ਮਤਲਬ ਕਾਫੀ ਚਿਰ ਤੋਂ ਕਹਿ ਰਹੇ ਸੀ ਵੀ ਮੇਰੀ ਜਿਹੜੀ ਡੈੱਡ ਬੋਡੀ ਹੈ ਵੀ ਉਹ ਕਿਸੇ ਹੌਸਪੀਟਲ ਨੂੰ ਜਿਸ ਤਰ੍ਹਾਂ ਵੀ ਤੁਹਾਡੀ ਕਾਰਵਾਈ ਹੈਗੀ ਹੈ ਕਰ ਕੁਰ ਕੇ ਮੇਰੀ ਮਤਲਬ ਡੈੱਡ ਬੋਡੀ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਦਿਓ।
ਕਾਫੀ ਦਿਨ ਪਹਿਲਾਂ ਤੋਂ ਸੋਚਿਆ।
ਇਸ ਕਰਕੇ ਅਸੀਂ ਅੱਜ ਮਤਲਬ ਡੋਨੇਟ ਕਰ ਰਹੇ ਹਾਂ ਸਾਰੇ ਪਰਿਵਾਰ ਸਾਡੇ ਸਹਿਮਤੀ ਨਾਲ ਸਾਰਾ।
ਦੇਖੋ, ਪਰਿਵਾਰ ਦਾ ਬਾਡੀ ਡੋਨੇਟ ਕਰਨ ਬਾਰੇ ਡਿਸੀਜਨ ਲੈਣ ਦਾ ਇਹ ਬਹੁਤ ਹੀ ਵੱਡਾ ਉਪਰਾਲਾ ਹੈ, ਤਾਂ ਜੋ ਬੰਦੇ ਦੀ ਡੈਥ ਹੋਣ ਤੋਂ ਬਾਅਦ ਵੀ ਜਿਹੜੀ ਬਾਡੀ ਹੈ ਬੱਚਿਆਂ ਦੇ ਪੜ੍ਹਾਈ ਲਿਖਾਈ ਦੇ ਅੱਗੇ ਰਿਸਰਚ ਦੇ ਕੰਮ ਆਊਗੀ। ਇਹ ਸਭ ਅਵੇਅਰਨੈਸ ਦਾ ਕੰਮ ਹੈ। ਜਿਵੇਂ ਜਿਵੇਂ ਅਵੇਅਰਨੈਸ ਹੁੰਦੀ ਜਾਊਗੀ, ਉਸ ਤਰੀਕੇ ਨਾਲ ਲੋਕ ਇੱਧਰ ਨੂੰ ਚੱਲਦੇ ਰਹਿਣਗੇ ਅਤੇ ਆਪਣੀ ਜਿਹੜੀਆਂ ਆਉਣ ਵਾਲੀਆਂ ਡੇ ਟੂ ਡੇ 'ਚ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਨੇ, ਉਹਨਾਂ ਦੀ ਵਧੀਆ ਤਰੀਕੇ ਨਾਲ ਰਿਸਰਚ ਹੋ ਸਕਦੀ ਹੈ। ਆਪਾਂ ਇਹਨਾਂ ਦੇ ਬਹੁਤ ਇੱਕ ਤਰੀਕੇ ਨਾਲ thanks ਕਰਦੇ ਹਾਂ ਜੋ ਇਹਨਾਂ ਨੇ ਸੁਸਾਇਟੀ ਦੇ ਵਿੱਚ ਇੱਕ ਇਹ ਚਿੰਨ੍ਹ ਸਥਾਪਿਤ ਕੀਤਾ ਕਿ ਆਪਣੇ ਮਾਤਾ ਜੀ ਦੀ ਬਾਡੀ ਬਜਾਏ ਕ੍ਰੀਮੇਟ ਕਰਨ ਦੇ ਗਿਆਨ ਸਾਗਰ ਮੈਡੀਕਲ ਕਾਲਜ ਨੂੰ ਡੋਨੇਟ ਕੀਤੀ ਹੈ, ਤਾਂ ਜੋ ਜਿਹੜੇ ਉੱਥੇ ਪੜ੍ਹਦੇ ਬੱਚੇ ਨੇ ਇਸ 'ਤੇ ਆਪਣਾ ਪੜ੍ਹਾਈ ਕਰਕੇ ਹੋਰ ਅੱਗੇ ਵਧਣ।
ਗੱਲ ਤਾਂ ਜੀ ਕਹਿ ਤਾਂ ਸਾਰੇ ਦਿੰਦੇ ਨੇ, ਕਈ ਪਹਿਲਾਂ ਵੀ ਸੰਸਥਾਵਾਂ ਵੱਲੋਂ ਜਾਂ ਹੋਰ ਇੱਦਾਂ ਪਰਿਵਾਰਾਂ ਵੱਲੋਂ ਡਿਸੀਜਨ ਲਿੱਤੇ ਜਾਂਦੇ ਨੇ ਵੀ ਡੋਨੇਟ ਕਰਨ ਦੇ, ਬਟ ਜਦੋਂ ਮੌਕੇ ਤੇ ਇੰਪਲੀਮੈਂਟ ਕਿੰਨੇ ਕਰਦੇ ਨੇ ਇਹ ਦੇਖਣਾ ਪੈਂਦਾ। ਤੇ ਜੋ ਸ਼ਹਿਰ 'ਚ ਜੋ ਸਾਡੇ ਸ਼ਹਿਰ 'ਚ ਪਹਿਲੀ ਵਾਰ ਜਾਂ ਸਾਡੀ ਡਾਕਟਰ ਕਮਿਊਨਿਟੀ ਵੱਲੋਂ ਪਹਿਲੀ ਵਾਰ ਇਹ ਉਪਰਾਲਾ ਕੀਤਾ ਗਿਆ, ਇਹ ਬਹੁਤ ਵਧੀਆ ਉਪਰਾਲਾ ਹੈ। ਬੜਾ ਵਧੀਆ ਮੈਸੇਜ ਜਾਂਦਾ ਕਮਿਊਨਿਟੀ 'ਚ ਵੀ ਬੋਡੀ, ਇਹ ਬੋਡੀ ਕਿਸੇ ਕੰਮ ਆਊਗੀ ਬੱਚਿਆਂ ਦੇ ਪੜ੍ਹਨ ਵਾਸਤੇ, ਕਿਉਂਕਿ ਅਸੀਂ ਵੀ ਦੇਖਦੇ ਹਾਂ ਮੈਡੀਕਲ ਕਾਲਜਾਂ ਅਸੀਂ ਵੀ ਪੜ੍ਹ ਕੇ ਆਏ ਹਾਂ, ਉੱਥੇ ਬੋਡੀਜ਼ ਬਹੁਤ ਕਈ ਵਾਰ ਘੱਟ ਗਿਣਤੀ 'ਚ ਹੁੰਦੀਆਂ ਨੇ ਤੇ ਬੋਡੀ ਪੜ੍ਹਨ ਦੇ ਬੱਚਿਆਂ ਦੇ ਕੰਮ ਆਊਗੀ। ਤੇ ਇੱਕ ਮੈਸੇਜ ਵੀ ਬਹੁਤ ਵਧੀਆ ਜਾਂਦਾ ਜੀ ਇਹ ਕਮਿਊਨਿਟੀ 'ਚ ਕਿ ਬੋਡੀ ਨੂੰ ਤਾਂ ਵੈਸੇ ਵੀ ਦੇਖੋ ਕਿਸੇ ਕੰਮ ਨਹੀਂ ਆਉਣਾ, ਠੀਕ ਹੈ। ਤੇ ਇਸ ਪਰਿਵਾਰ ਨੇ ਧਾਰਮਿਕ ਪਰਿਵਾਰ ਹੋਣ ਤੋਂ ਬਾਵਜੂਦ ਵੀ ਉੱਪਰ ਉੱਠ ਕੇ ਧਾਰਮਿਕ ਉਦੋਂ ਤੋਂ ਤੇ ਇਹਨਾਂ ਨੇ ਬੜਾ ਵਧੀਆ ਕਮਿਊਨਿਟੀ ਨੂੰ ਮੈਸੇਜ ਦਿੱਤਾ ਹੈ। ਤੇ ਅਸੀਂ ਬਾਕੀਆਂ ਨੂੰ ਵੀ ਕਹਿੰਦੇ ਹਾਂ ਕਮਿਊਨਿਟੀ 'ਚ ਵੀ ਇੱਦਾਂ ਦੇ ਉਪਰਾਲੇ, ਇੱਦਾਂ ਦੇ ਡਿਸੀਜਨ ਲੈ ਲੈਣੇ ਚਾਹੀਦੇ ਨੇ।